ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਹਾਂਜੀ
ਤੇ ਜੇਰ ਪਹਿਲਾਂ ਜੇਰ ਹੀ ਦਿਖਾ ਦਈਏ ਹਨਾ।
ਹਾਂਜੀ, ਜੇਰ ਦਿਖਾ ਦਈਏ। ਦੋ ਵਜੇ ਬੱਸੀ ਸੂਈ ਆ, ਪਹਿਲਣ ਬੱਸੀ ਆ, ਚਾਰ ਦੰਦ ਆ ਜੀ।
ਪਹਿਲਾਂ ਬੱਚੀ ਮੂੰਹੋਂ ਚਾਰ ਦੰਦ, ਬੱਚਾ ਮੇਲ ਗਾ।
ਹਾਂ, ਦਿਖਾ ਵੀ ਦੇ ਦਿਓ ਆਪਾਂ, ਮਗਰ ਬੱਸਾ ਗਾ।
ਸੋ ਚੌਗੀ ਆ ਮੂੰਹੋਂ, ਦੰਦ ਦੇਖੋ ਪਹਿਲਾਂ ਤਾਂ
ਲਓ ਜੀ, ਦੰਦ ਚੌਕ ਦੇ ਕੱਢਦੀ ਆ ਹਲੇ।
ਕੱਢਦੀ ਆ, ਦੋਂਦੀ ਹੋਈ ਵੀ ਆ ਹਨਾ।
ਹਾਂ, ਦੋਂਦੀ ਆ।
ਤੇ ਜੇਰ ਸਾਰੀ ਆ ਪਈ ਆ।
ਜੇਰ ਆ ਪਈ ਆ ਜੀ।
ਦੁੱਧ ਚੋਇਆ ਕਿ ਨਹੀਂ ਚੋਇਆ ਹਲੇ?
ਦੁੱਧ ਚਾਰ ਕਿਲੋ, ਸਾਢੇ ਚਾਰ ਕਿਲੋ ਬੱਚਾ ਰਜਾ ਕੇ ਚੋਇਆਗਾ ਆਪਾਂ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਦੇ ਦੂ?
ਅੰਦਾਜ਼ਾ ਮੇਰੇ ਹਿਸਾਬ ਨਾਲ ਅਠਾਰਾਂ ਵੀਹ ਕਿਲੋ ਬੱਸੀ ਨੇ ਦੁੱਧ ਦੇ ਦੇਣਾਗਾ।
ਤੇ ਚੋਣ ਚਾਣ ਇੱਕ ਨੰਬਰ।
ਚੋਣ ਚਾਣ ਇੱਕ ਨੰਬਰ ਆ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ ਸੱਤਰ ਹਜ਼ਾਰ ਆ ਬੱਸੀ ਦਾ।
ਗੁੰਜਾਇਸ਼ ਹੋ ਜੂਗੀ ਧੋਰੀ ਬਾਹਰ ਨੂੰ।
ਹਾਂ, ਗੁੰਜਾਇਸ਼ ਪੂਰੀ ਹੋ ਜੂ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਤੇ ਤਾਜੀ ਸੂਈ ਆ, ਪਲੂਣ ਮੂੰਹ ਚੌਗੀ, ਲੇਵਾ ਦੇਖੋ ਸਾਫ ਸੁਥਰਾ, ਚਾਰ ਕਿਲੋ ਬੋਲਾ ਇਹਦਾ ਦੋ ਢਾਈ ਵਜੇ ਚੋਇਆ ਗਿਆ ਹੈਗਾ।
ਪਹਿਲਾਂ ਢਿੱਲੋਂ ਸਾਹਿਬ ਇਹ ਥਣ ਦੇਖੋ ਵੀ ਨਹੀਂ, ਪਲੂਣਾ ਨੂੰ ਲੱਗਦੀ ਨਹੀਂ ਇਹੋ ਜਿਹੇ ਥਣ।
ਪੂਰਾ ਮੋਟਾ ਥਾਣਾ ਬਿਲਕੁਲ ਮੱਝਾਂ ਨਾਲ ਦਾ। ਤੇ ਭਾਅ ਸਿਰਫ ਸੱਤਰ ਹਜ਼ਾਰ, ਮੰਗਣ ਨੂੰ ਚਾਹੇ ਪਝੱਤਰ ਮੰਗ ਲਏ, ਅੱਸੀ ਮੰਗ ਲਏ, ਉਹ ਫਾਇਦਾ ਕੋਈ ਨਹੀਂ। ਜੇਰ ਇਹਦੀ ਆ ਪਈ ਆ, ਬੱਚਾ ਇਹਦਾ ਉਹ ਪਿਆ। ਤੇ ਬਾਕੀ ਲੇਵਾ ਦੇਖੋ ਨੇੜ ਤੋਂ ਸਾਫ ਸੁਥਰਾ ਸੋਹਣਾ। ਤੇ ਬਾਈ ਜੀ ਸੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ?
ਹਾਂ, ਗੁੰਜਾਇਸ਼ ਹੋ ਜੂ।
ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਅੰਦਾਜ਼ਾ ਮੈਨੂੰ ਐ ਲੱਗਦਾ ਜਿਵੇਂ ਜਿਹੜੇ ਹਿਸਾਬ ਨਾਲ ਅਸੀਂ ਬੱਸੀ ਦਾ ਦੁੱਧ ਕੱਢਿਆ ਗਿਆ, ਚਾਰ ਪੰਜ ਕਿਲੋ ਦੁੱਧ ਕੱਢਤਾ, ਬੱਸੀ ਨੇ ਅਠਾਰਾਂ ਵੀਹ ਕਿਲੋ ਦੁੱਧ ਦੇ ਦੇਣਾ।
ਠੀਕ ਹੈ,
ਨਾਲੇ ਹੋਰ ਆ ਮੂਹਰੇ ਗਰਮੀ ਆਉਂਦੀ ਆ, ਗਰਮੀ ਵਾਲਾ ਤੋਹਫਾ ਹੀ ਆ ਇਹ।
ਠੀਕ ਹੈ। ਸੋ ਵੀ ਸੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਕਿਸੇ ਵੀਰ ਦੇ ਪਸੰਦ ਹੋਵੇ ਦਿੱਤੇ ਗਏ ਨੰਬਰ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।